ਲੈ ਬਈ, ਅੱਗੇ ਆਪਾਂ ਗੱਡੀਆਂ 'ਚ ਪੈਟਰੋਲ ਪਾਉਂਦੇ ਹੁੰਦੇ ਸਾਂ ਤੇ ਹੁਣ ਅਸੀਂ ਭਾਰਤ ਪੈਟਰੋਲੀਅਮ ਤੇ ਬਾਈ ਜੀ Cng ਗੈਸ ਭਰਾ ਰਹੇ ਹਾਂ ਜੀ। ਵੇਖੋ, ਬੜਾ ਵਧੀਆ ਜੁਗਾੜ ਆ ਜੀ। ਕਰਾਂ ਲਾ ਕੇ ਪੈਪ ਪਾਣੀ ਕਰਾਂ ਛੱਡ ਦਿੱਤਾ ਵਾ ਤੇ ਕਰਾਂ ਵੇਖੋ Cng ਆਹ ਦੇਖੋ ਛੱਡ ਦਿੱਤਾ ਗਿਆ।
ਉਹ ਆਪ ਚੱਲ ਗਿਆ ਕਿੱਥੇ?
ਡਰਾਈਵਰ ਦੀ ਦੂਰੀ ਵੇਖੋ ਕਿੰਨੀ, ਸਾਈਡ ਤੇ ਖਲੋ ਕੇ ਤੇ ਬਿਲਕੁਲ ਸਾਰੇ ਜਿੰਨੇ ਵੀ ਮੁਸਾਫਰ ਹੁੰਦੇ ਆ ਜੀ, ਇੱਕ ਵਾਰ ਗੱਡੀ 'ਚੋਂ ਜ਼ਰੂਰ ਉਤਾਰਦੇ ਆ ਜਦੋਂ ਗੈਸ ਭਰਦੇ ਆ। ਇਹ ਬੜਾ ਵਧੀਆ ਬਾਈ ਜੀ, ਕਿਵੇਂ ਲੱਗਾ ਕਰਾਂ ਤੇ ਵੇਖੋ ਪੰਪ ਲੱਗਾ। ਆਨੰਦ ਲਿਆ ਕਰੋ, ਐਵਰੇਜ ਵਾਧੂ ਆਉਂਦੀ ਆ ਗੈਸ ਵਾਲੀਆਂ ਗੱਡੀਆਂ ਦੀ। ਸਹੀ Cng ਗੈਸ ਆ ਬਾਈ ਜੀ, Cng। ਕਿਉਂ ਜੋ ਦਿਓ?
ਇਹ ਸਾਨੂੰ ਤਾਂ ਪਤਾ ਹੀ ਅੱਜ ਲੱਗਾ।
ਵੀ Cng ਤੇ ਵੀ ਚੱਲਦੀਆਂ।
ਵਿੱਚੇ ਬੈਠਾ ਪੈਟਰੋਲ ਪਵਾ ਕੇ ਤੁਰ ਪਈਦਾ।
ਕਿਉਂਕਿ ਗੱਡੀਆਂ ਹੈਵੀ ਆ ਗਈਆਂ, ਮੁੰਡੇ ਸੱਚੇ ਆ ਵੀ ਅਸੀਂ ਪਹਿਲੀ ਵਾਰੀ ਵੇਖਿਆ। ਗੱਲ ਪੱਕੀ ਆ ਜੀ, ਜਦੋਂ ਸਿਸਟਮ ਨਾ ਦੇਖਿਆ ਹੋਵੇ ਨਾ ਤੇ ਉਹਨੂੰ ਅਲੱਗ ਚੀਜ਼ ਲੱਗਦੀ ਆ। ਤੇ ਵਾਕਿਆ ਹੀ ਗੱਲ ਕੋਈ ਝੂਠ ਨਹੀਂ ਗੀ। ਤੇ ਵੇਖਿਆ ਤੇ ਅਸੀਂ ਵੀ ਸਿਸਟਮ, ਕਿਉਂਕਿ ਬੰਬੇ ਦਿੱਲੀ ਦਾ ਅਸੀਂ ਦੇਖਿਆ ਸੀ, ਪਰ ਪੰਜਾਬ 'ਚ ਵੀ ਚੱਲ ਪਿਆ। ਤੇ ਵੇਖਦੇ ਹਾਂ ਹੁਣ ਕਿੰਨੀ ਗੈਸ ਭਰੀ ਗਈ ਆ, ਕੀ ਗੱਲਬਾਤ ਆ ਜੀ। ਇੱਧਰ ਮੀਟਰ ਚੱਲ ਰਿਹਾ, ਦੇਖ ਸਕਦੇ ਆ। ਆਹੀ ਮੀਟਰ ਆਪਣਾ, ਇੱਧਰ ਮੀਟਰ ਚੱਲ ਰਿਹਾ ਬਾਈ ਜੀ। ਕਰਾਂ ਜਿਹੜੀ ਗੈਸ ਭਰੀ ਜਾ ਰਹੀ ਆ, 4 ਕਿਲੋ, 4.5 ਕਿਲੋ ਤੱਕ ਅਜੇ ਚਲੇ ਗਈ ਆ। ਪਹਿਲਾਂ ਹੈਗੀ ਸੀ ਆਪਣੀ? ਅੱਛਾ ਅੱਛਾ, ਕੁਛ ਪਹਿਲਾਂ ਹੈਗੀ ਸੀ ਬਾਈ ਜੀ। ਤੇ 10 ਕਿਲੋ ਜਿਹੜੀ ਗੈਸ ਆਪਣੇ ਆਉਂਦੀ ਹੈ ਜੀ, ਪੂਰੀ 10 ਕਿਲੋ। 4-5 ਕਿਲੋ ਚੱਲੀ ਹੈ ਜੀ। 4:41। ਇੱਥੇ ਨੰਬਰ ਨਾਲ ਦੀ ਨਾਲ ਚੱਲਦੇ ਆ।
ਨਹੀਂ, ਕਿਸ ਤਰ੍ਹਾਂ ਪਤਾ ਲੱਗਦਾ ਨੰਬਰ ਨੂੰਬਰ ਹੁੰਦਾ?
ਆਵੇ ਨੰਬਰ ਆਉਂਦੇ।
ਬਸ ਹੋ ਗਿਆ ਘੱਟ।
ਖਲੋ ਜਾ, ਕਰ ਲੈ, ਚੱਲ ਪੈਣ ਦੇ ਹੀ ਅਜੇ।
ਇਹ ਕਿੰਨੇ ਦੀ ਪਾਉਂਦੇ ਆ?
4:41 ਤੇ ਪੈ ਗਈ ਆ ਬਾਈ ਜੀ। ਇੱਥੋਂ ਲੱਗਦਾ ਜੁਗਾੜ, ਇਸ ਤਰ੍ਹਾਂ ਬਾਈ ਜੀ ਕਰਾਂ ਢੱਕਣ ਲਾ ਦਿੰਦੇ ਆ, ਕੰਮ ਓਕੇ ਆ ਜੀ। ਤੇ 4:41, 4 ਕਿਲੋ ਤੇ 400 ਗ੍ਰਾਮ, 4 ਕਿਲੋ 400 ਗ੍ਰਾਮ। ਤੇ ਇੱਧਰ ਹੁਣ ਵੀਰ ਸਾਡਾ ਗੂਗਲ ਪੇ ਕਰ ਰਿਹਾ। ਦੇਖੀਂ, ਕਿੰਨੇ ਹੋ ਗਏ ਪੈਸੇ?
386।
386 ਰੁਪਈਏ। ਕੀ ਰੇਟ ਪੈਂਦੀ ਹੈ?
57 ਰੁਪਈਏ।
57।
87.5।
87.5।
87.5।
ਹਾਂ, ਤੇ ਐਵਰੇਜ ਵੀ ਜ਼ਿਆਦਾ ਤੇ ਉਸ ਹਿਸਾਬ ਕਿਤਾਬ ਨਾਲ ਠੀਕ ਆ ਬਾਬਿਓ।
ਬਹਿ ਜੀ ਹੁਣ ਵਿੱਚ ਅਸੀਂ।
ਬੈਠੋ ਜੀ, ਬੈਠੋ।
ਕਰਦੇ ਬੰਦ। ਅੱਗੇ ਚੱਲੇ।
ਤੇ ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਬਾਬਿਓ। ਚਲੋ ਜੀ, ਚਲੋ।